ਮੇਰਾ ਨਾਮ ਸ਼ਮਸ਼ੇਰ ਸਿੰਘ ਆ, ਪਿੰਡ ਸਾਡਾ ਮਾਨਿਆ, ਜ਼ਿਲ੍ਹਾ ਸਾਡਾ ਅੰਮ੍ਰਿਤਸਰ ਆ, ਤਹਿਸੀਲ ਲੋਪੋਕੇ।
ਅੱਛਾ ਜੀ। ਤੇ ਕਿੰਨਾ ਕੁ ਥਾਂ ਜਿਹੜਾ ਤੁਸੀਂ ਕਹਿਣ ਦੇ ਪਾਣੀ ਦੇ ਵਿੱਚ ਆਇਆ ਹੈ?
ਸਾਡੇ ਪਿੰਡ ਦਾ ਰਕਬਾ ਹਜ਼ਾਰ ਏਕੜ ਆ ਤੇ ਸਾਡੇ ਕੋਲ ਇੱਥੇ ਬਾਰਾਂ ਤੇਰਾਂ ਕਿੱਲੇ ਥਾਂ ਠੇਕੇ ਤੇ ਆ।
ਹੂੰ।
ਸਤਾਈ ਤਰੀਕ ਦਾ ਪਾਣੀ ਆ, ਅੱਜ ਗਿਆਰਾਂ ਤਰੀਕ ਹੋ ਚੁੱਕੀ ਹੈ।
ਹੂੰ।
ਸਾਡੇ ਅੱਜ ਤੱਕ ਕੋਈ ਨਹੀਂ ਪਹੁੰਚਿਆ, ਨਾ ਕੋਈ ਆ। ਵੇਖੋ, ਤੂੜੀ ਵੀ ਸਾਰੀ ਸਾਡੀ ਖਰਾਬ ਖਰੂਬ ਹੋ ਗਈ, ਰੁੜ ਚੁੱਕੀ ਕੁਝ। ਠੇਕੇ ਤੇ ਪੈਲੀ ਸਾਡੇ ਕੋਲ, ਹੋਰ ਸਾਡਾ ਕੋਈ ਵੀ ਸਾਧਨ ਨਹੀਂ ਹੈ।
ਹੂੰ। ਹੂੰ।
ਠੇਕੇ ਤੇ ਲੈ ਕੇ ਆਪਣੀ ਦਰ ਗੁਜ਼ਰ ਕਰਨ ਡਏ ਹਾਂ,
ਜਿੱਦਾਂ ਹੁਣ ਤੁਸੀਂ ਠੇਕੇ ਤੇ
ਹੂੰ।
ਉਹ ਵੀ ਸਾਡਾ ਐਤਕੀ ਸਾਰਾ ਕੁਝ ਖਰਾਬ ਹੋ ਚੁੱਕਾ।
ਅੱਛਾ ਜੀ।
ਜਿੱਦਾਂ ਹੁਣ ਤੁਸੀਂ ਠੇਕੇ ਤੇ ਪੈਲੀ ਲਈ ਸੀ, ਹੁਣ ਤੁਹਾਡਾ ਗੁਜ਼ਾਰਾ ਕਿੱਦਾਂ ਹੋਊਗਾ?
ਤੇ ਸਾਨੂੰ ਇਹ
ਕਿੱਦਾਂ ਉਹਨਾਂ ਨੂੰ ਕਰਜ਼ਾ ਉਤਾਰੋਗੇ ਹੁਣ?
ਸਾਡਾ ਤੇ ਇਹੋ ਹੀ ਆ ਕਿ ਭਰਾ
ਸਾਡੀ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਹੈ ਵੀ ਜੋ ਸਾਡੇ ਕਲਾਕਾਰ ਭਰਾ ਜਾਂ ਕੋਈ ਹੋਰ ਕੋਈ ਸੰਸਥਾ, ਕੋਈ ਵੀ ਜਿਹੜਾ ਵਾ ਮੀਡੀਆ, ਕੋਈ ਵੀ ਆਉਂਦਾ ਵਾ, ਉਹ ਸਾਡੀ ਮਦਦ ਕਰੇ।
ਇੱਕ
ਬੇਨਤੀ ਕਰਦੇ ਹਾਂ ਵੀ ਸਾਡੇ ਕੋਲ ਜ਼ਰੂਰ ਪਹੁੰਚ ਕਰੇ। ਅਸੀਂ ਬਹੁਤ ਜ਼ਿਆਦਾ ਐਤਕੀ ਸਾਨੂੰ ਪਾਣੀ ਦੀ ਮਾਰ ਆ।
ਇਹਨੂੰ ਇਹਨੂੰ ਇੱਕ ਹਾਂਜੀ।
ਹਾਂਜੀ, ਬਿਲਕੁਲ। ਅਸੀਂ ਤੇ ਤਾਰਾਂ ਦੇ ਉੱਤੇ ਸਾਡੇ ਤੇ ਹਰ ਸਾਲ ਹੀ ਹਿਸਾਬ ਨਾਲ ਠੇਕੇ ਵਾਲੇ ਬੰਦੇ ਨੂੰ ਤੁਹਾਨੂੰ ਪਤਾ ਹੀ ਆ ਵੀ ਅੱਗੇ ਵੀ ਐਡੀ ਕੋਈ ਕਮਾਈ ਨਹੀਂ ਹੈਗੀ, ਤੇ ਐਤਕੀ ਦੇ ਉੱਕਾ ਹੀ ਸਾਡਾ ਕੰਮ ਸਾਰਾ ਖਰਾਬ ਹੋ ਚੁੱਕਾ ਨਾ।
ਇੱਧਰ ਮੇਰੇ ਵੱਲ, ਮੇਰੇ ਵੱਲ ਵੇਖੀ। ਹੂੰ। ਪੱਠੇ ਦੱਸੇ ਦਾ ਕਿਸ ਤਰ੍ਹਾਂ ਸਰਦਾ ਤੁਹਾਡਾ ਫਿਰ?
ਪੱਠਾ ਦੱਥਾ ਵੀ ਸਾਡਾ ਬਿਲਕੁਲ ਖਰਾਬ ਹੋ ਚੁੱਕਾ, ਤੂੜੀ ਤੰਦ ਕੁਛ ਨਹੀਂ ਜੇ ਬਚਿਆ।
ਹੂੰ।
ਮੰਗ ਤੱਕ ਕੇ ਮੰਗ ਤੱਕ ਕੇ।
ਮੰਗ ਤਾਂ ਕੇ ਗੁਜ਼ਾਰਾ, ਸਾਡੇ ਕੋਈ ਅੱਜ ਤੱਕ ਕੋਈ ਸੇਵਾ ਨਹੀਂ, ਸਾਡੇ ਤੱਕ ਕੋਈ ਭਰਾ ਨਹੀਂ ਪਹੁੰਚਿਆ। ਸਾਡੇ ਤੱਕ ਜ਼ਰੂਰ ਕੋਈ ਭਰਾ ਪਹੁੰਚ ਕਰੇ।
ਗਿਆਰਾਂ ਬਾਰਾਂ ਲੱਖ ਰੁਪਈਆ ਕਰਜ਼ਾ ਚੜ੍ਹ ਚੁੱਕਾ।
ਕਰਜ਼ਾ ਤੇ ਬਹੁਤ ਕਰਜ਼ੇ, ਤੁਹਾਨੂੰ ਪਤਾ ਹੀ ਆ ਵੀ ਕਰਜ਼ਾ।
ਵਿਆਜੀ ਦੋ ਰੁਪਏ ਸੈਂਕੜੇ ਨਾਲ ਆੜ੍ਹਤੀ ਕੋ ਪੈਸੇ ਚੁੱਕ ਕੇ ਦਿੱਤੇ ਗਏ ਸੱਠ ਹਜ਼ਾਰ, ਠੀਕ ਹੈ ਜੀ। ਠੇਕੇ ਵਾਲਾ ਆਪਣਾ ਠੇਕਾ ਗਿਣਾ ਕੇ ਲੈ ਗਿਆ, ਉਹਦੀ ਮਰਜ਼ੀ ਉਹ ਦਿੰਦਾ ਜਾਂ ਨਹੀਂ ਦਿੰਦਾ, ਉਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਉਹ ਤਾਂ ਅਗਲੇ ਦੀ ਮਰਜ਼ੀ ਨਾ, ਠੀਕ ਹੈ ਜੀ। ਉਹ ਜਿਹੜਾ ਆਪਣਾ ਠੇਕਾ ਸੱਠ ਹਜ਼ਾਰ ਵੀਹ ਹੀ ਹੱਥੋਂ ਖਰਚਾ ਲਾ ਲਿਆ। ਹਰ ਇੱਕ ਜ਼ਿਮੀਂਦਾਰ ਵੀਹ ਵੀਹ ਤੀਹ ਤੀਹ ਲੱਖ ਦਾ ਆੜ੍ਹਤੀ ਦਾ ਕਰਜ਼ਾਈ ਆ, ਤੀਹ ਤੀਹ ਚਾਲੀ ਚਾਲੀ ਲੱਖ ਦੀਆਂ ਲਿਮਟਾਂ ਲੋਕਾਂ ਚੁੱਕੀਆਂ। ਇਹਦੇ ਤੇ ਸਾਡੀ ਮਦਦ ਕੀਤੀ ਜਾਵੇ। ਸੱਠ ਹਜ਼ਾਰ ਨੂੰ ਠੇਕੇ ਲਈ ਅੱਸੀ ਹਜ਼ਾਰ ਸਾਨੂੰ ਪੈ ਚੁੱਕੀ ਹੁਣ ਤੱਕ।
ਜਾਂ
ਜਿਆਦੀ ਮਾਰ ਪੁਲ ਪਾਉਂਦਾ ਜੀ, ਉਹ ਤੋਂ ਜਿਆਦੀ ਸੱਕੀ ਪਾਉਂਦੀ ਹੈ। ਸੱਕੀ ਨਾਲੇ ਦੀ ਖਲਾਈ ਹੋਈ ਜਾਵੇ, ਉਹਦਾ ਪਾਣੀ ਜਿਹੜਾ ਸਾਰਾ ਥੱਲੇ ਸਰਕਲ ਚੱਲੇ।
ਕਿੰਨਾ ਚਿਰ ਹੋ ਗਿਆ ਸੱਕੀ ਦੀ ਖਲਾਈ ਹੋਇਆਂ ਨੂੰ?
ਸੱਕੀ ਦੀ ਸਰ ਪਿਛਲੇ ਸਾਲ ਮਾੜੀ ਮੋਟੀ ਕੀਤੀ, ਕੋਈ ਨਿਸ਼ਾਨਦੇਹੀ ਕਰਕੇ ਉਹਦੀ ਖਲਾਈ ਨਹੀਂ ਹੋਈ।
ਹਾਂ, ਜਿੱਥੇ ਨਿਸ਼ਾਨ
ਮਾੜੀ ਮੋਟੀ ਉਹਦੀ ਉਸ ਤਰ੍ਹਾਂ ਹੋਈ। ਜੇ ਉਹਦੀ ਅਸੀਂ ਮੰਗ ਇਹ ਕਰਦੇ ਪ੍ਰਸ਼ਾਸਨ ਕੋਲ ਕਿ ਉਹਦੀ ਜਿਹੜੀ ਬਿਲਕੁਲ ਸਹੀ ਖਲਾਈ ਆ, ਉਹਦੀ ਨਿਸ਼ਾਨਦੇਹੀ ਹੋ ਕੇ ਖਲਾਈ ਹੋਵੇ। ਕਿਤੇ ਉਹ ਅੱਸੀ ਫੁੱਟ ਆ, ਕਿਤੇ ਉਹ ਸੌ ਫੁੱਟ ਆ।
ਉਹ ਆਪਣੇ ਟਿਕਾਣੇ ਜਾਵੇ।
ਐ ਟਾਈਮ ਮੌਜੂਦਾ ਜਿਹੜੀ ਵੀਹ ਫੁੱਟ ਰਹਿ ਗਈ, ਜ਼ਿਮੀਂਦਾਰਾਂ ਦੋਵਾਂ ਬੰਨੇ ਪੂਰ ਚੁ ਪੂਰ ਲਈ। ਮੇਰਾ ਨਾਮ ਸਰਦਾਰ ਬੂਟਾ ਸਿੰਘ, ਪਿੰਡ ਮੰਝ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ।
ਹੂੰ। ਅੱਛਾ ਜੀ।
ਸਰ, ਸਾਡਾ ਇੱਕ ਹਜ਼ਾਰ ਕਿੱਲਾ ਰਕਬਾ ਦਾ ਡੁੱਬਾ। ਸਤਾਈ ਤਰੀਕ ਤੋਂ ਪਾਣੀ ਆ, ਪਹਿਲੋਂ ਦਰਿਆ ਰਾਵੀ ਤੋਂ ਪਾਣੀ ਚੜ੍ਹਿਆ ਵਾ, ਤਿੰਨ ਦਿਨ ਉਹਨੇ ਜ਼ਮੀਨ ਡੋਬ ਛੱਡੀ। ਉਹ ਤੋਂ ਬਾਅਦ ਜਿਹੜਾ ਵਾ ਸਾਨੂੰ ਮਾਰ ਮਾਰੀ ਰਮਦਾਸ ਸਾਈਡ ਪਾਣੀ ਨੇ।
ਹੂੰ।
ਸੱਕੀ ਨਾਲੇ ਦੀ ਖਲਾਈ ਹੋਣੀ ਚਾਹੀਦੀ ਆ। ਸੱਕੀ ਨਾਲਾ ਜਿਹੜਾ ਐ ਟਾਈਮ ਕਾਗਜ਼ੀ ਜਿਹੜਾ ਵਾ ਕਿਤੇ ਅੱਸੀ ਫੁੱਟ ਆ, ਕਿਤੇ ਸੌ ਫੁੱਟ ਆ। ਜਿਹੜਾ ਮੌਜੂਦਾ ਹੈ ਟਾਈਮ ਉਹ ਵੀਹ ਫੁੱਟ ਤੋਂ ਵੱਧ ਤੋਂ ਵੱਧ ਕਿਸੇ ਬੰਨੇ ਪੰਦਰਾਂ ਫੁੱਟ ਆ। ਜ਼ਿਮੀਂਦਾਰਾਂ ਨੇ ਸੱਕੀ ਸਾਰੀ ਵਾਹ ਲਾਤੀ। ਉਹ ਤੋਂ ਜ਼ਿਆਦਾ ਮਾਰ ਸਾਨੂੰ ਰਾ- ਉਹ ਪੁਲ ਦੀ ਵੱਜਦੀ, ਬੀਐਸਐਫ ਨੇ ਪੁਲ ਬੱਧਾ ਵਾ, ਉਹ 'ਚ ਰਕਬਾ ਤਾਰੋਂ ਪਾਰ ਵੀ ਮੰਨਦਾ ਹੈਗਾ ਵਾ। ਉਹ ਜਿਹੜਾ ਤੁਹਾਨੂੰ ਰਕਬਾ ਬੰਬੀ ਦਿਖਦੀ ਆ, ਇਹ ਸਾਰਾ ਗਲ ਚੁੱਕਾ ਵਾ।
ਇਹਦੇ ਉੱਤੋਂ ਪਾਣੀ ਲੱਭ, ਇਹ ਵੀ ਡੁੱਬਾ ਰਿਹਾ ਪਾਣੀ ਥੱਲੇ, ਕੱਲ ਪਰਸੋਂ ਦਾ ਹੋਣੀ ਨੰਗਾ ਆ।
ਹੂੰ।
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਸੱਠ ਹਜ਼ਾਰ ਨੂੰ ਜ਼ਮੀਨ ਇਹ ਠੇਕੇ ਦੇ ਲਈ, ਵੀਹ ਹਜ਼ਾਰ ਤੇ ਦੇ ਖਰਚਾ ਚੜ੍ਹ ਚੁੱਕਾ, ਅੱਸੀ ਹਜ਼ਾਰ ਨੂੰ ਕਿੱਲਾ ਸਾਨੂੰ ਜ਼ਮੀਨ ਪਈ ਹੈ।
ਕੋਈ ਤੂੜੀ ਤੰਦ ਨਹੀਂ ਬਚਿਆ।
ਤੂੜੀ ਤੰਦ ਕੋਈ ਚੀਜ਼ ਨਹੀਂ ਬਚੀ। ਆ ਵੇਖੋ ਸਾਰੀ ਤੂੜੀ ਰੁੜ ਚੁੱਕੀ, ਪਿੱਛੇ ਕੈਮਰਾ ਮਾਰ ਕੇ ਵੇਖ ਲਓ ਜੀ।
ਹੂੰ।
ਪੱਠੇ ਵੀ ਇੱਧਰੋਂ ਸਹੀ ਕੱਢਦੇ ਜ਼ਿਮੀਂਦਾਰ, ਪੱਠੇ ਵੀ ਸਾਡੇ ਰੁੜ ਚੁੱਕੇ ਆ। ਹੋਰ ਥਾਵਾਂ ਤੇ ਪ੍ਰਸ਼ਾਸਨ ਵੀ ਪਹੁੰਚਿਆ ਵਾ, ਮੀਡੀਆ ਵੀ ਪਹੁੰਚਿਆ, ਹਰ ਇੱਕ ਰਮਦਾਸ ਤੱਕ ਪਹੁੰਚਿਆ, ਭਿੰਡੀਆਂ ਤੱਕ, ਸਾਡੇ ਤੱਕ ਕਿਸੇ ਨੇ ਵੀ ਨਹੀਂ ਪਹੁੰਚ ਕੀਤੀ।
ਤੁਹਾਡੇ ਤੱਕ ਕੋਈ ਸੰਸਥਾਵਾਂ ਨਹੀਂ ਪਹੁੰਚੀਆਂ ਕੋਈ?
ਕੋਈ ਸੰਸਥਾ ਵਾ ਕੋਈ ਨਹੀਂ ਸਾਡੇ ਤੱਕ ਕੋਈ ਸਾਰ ਲੈਣ ਨਹੀਂ ਪਹੁੰਚਿਆ, ਕਿਉਂਕਿ ਸਾਡੇ ਤੱਕ ਤਾਂ ਨਹੀਂ ਪਹੁੰਚਿਆ, ਸਾਡੀ ਜ਼ਮੀਨ ਜਿਹੜੀ ਮੰਜਦੀ ਆ ਉਹ ਜ਼ਮੀਨ ਜਿਆਦੀ ਸੱਕੀਓਂ ਪਾਰ ਤੇ ਡਰੇਨੋਂ ਪਾਰ ਆ। ਪਿੰਡ ਜਿਹੜਾ ਸਾਡਾ ਵਾ ਉਹ ਪਿੰਡ ਉੱਚੇ ਥਾਂ, ਉਸ ਕਰਕੇ ਸਾਡੇ ਕੋਲ ਕੋਈ ਪਹੁੰਚ ਨਹੀਂ ਕਿਸੇ ਨੇ ਕੀਤੀ।
ਜਿਹੜਾ ਕੋਈ ਆਉਂਦਾ ਪੁਲ ਤੋਂ ਵੇਖ ਕੇ ਹੀ ਪਿੱਛੋਂ ਹੀ ਵੇਖ ਕੇ ਮੁੜ ਜਾਂਦਾ।
ਉਹ ਪੁਲ ਤੋਂ ਪਿੱਛੋਂ ਵੇਖ ਕੇ ਮੁੜ ਜਾਂਦਾ ਗਾਂਹ, ਅਜੇ ਤੱਕ ਸਾਡੇ ਕੋਲ ਕੋਈ ਵੀ ਨਹੀਂ ਅਜੇ ਤੱਕ ਪਹੁੰਚਿਆ ਜੀ।
ਅੱਜ ਤੁਸੀਂ ਆਏ ਜੇ, ਤੁਸੀਂ ਆਣ ਕੇ ਵੇਖਿਆ ਤੇ ਤੁਹਾਨੂੰ ਕੋਈ ਤੁਹਾਨੂੰ ਸਾਰਾ ਕੁਝ ਦੱਸਿਆ।
ਵੇਖਿਆ ਤੁਹਾਨੂੰ ਜੋ ਕੁਝ ਸਾਰਾ ਮੌਕਾ ਵਿਖਾਇਆ, ਇਸੇ ਕਰਕੇ ਤੁਹਾਨੂੰ ਸਾਰਾ ਮੌਕੇ ਤੇ ਲਿਆ ਕੇ ਸਾਰਾ ਵਿਖਾਇਆ ਗਿਆ।
ਇੱਕ
ਹਾਂਜੀ ਸਰ, ਸਾਡੇ ਕੋਲ ਏਡੀਸੀ ਆਇਆ ਵਾ ਕੱਲ, ਉਹ ਆਇਆ ਵਾ ਲੋਧੀ ਗੁੱਜਰ।
ਹੂੰ।
ਜੇ ਕੋਈ ਪਟਵਾਰੀ ਆ, ਗਰਦੌਰ ਆ, ਤਹਿਸੀਲਦਾਰ ਆ, ਉਹ ਲੋਧੀ ਗੁੱਜਰ ਹੀ ਪੁਲ ਤੋਂ ਮੁੜ ਗਿਆ। ਉਧਰ ਕਿਉਂ? ਉਧਰ ਹੀ ਰਕਬਾ ਮੰਜਦਾ ਪੈਂਦਾ ਵਾ।
ਹੂੰ।
ਸਾਡੇ ਕੋਲ ਉਹ ਪੈਂਦਾ ਸੱਕੀਓਂ ਪਾਰ ਦਾ ਰਕਬਾ, ਸਾਡੇ ਕੋਲ ਦਾ ਰਕਬਾ ਉਹ ਮੰਜਦਾ ਵਾ। ਇੱਧਰ ਆਪਣਾ ਡਰੇਨ ਦਾ ਪੈਂਦਾ, ਥਾੜ ਦਾ ਰਕਬਾ ਪੈਂਦਾ ਡਰੇਨੋਂ ਪਾਰ।
ਹਾੜ ਦਾ ਡਰੇਨ ਦਾ।
ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਪਟਵਾਰੀ, ਤਹਿਸੀਲਦਾਰ ਕੋਈ ਵੀ ਨਹੀਂ ਸਾਡੇ ਤੋਂ ਪਹੁੰਚਿਆ, ਬਿਨਾਂ ਤੁਹਾਡੀ ਮੀਡੀਆ ਤੋਂ ਕੋਈ ਨਹੀਂ ਸਾਡੇ ਤੋਂ ਪਹੁੰਚਿਆ ਇੱਥੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲ ਮੰਗ ਕਰਦੇ ਜੋ ਮੁਆਵਜ਼ਾ ਪਿੱਛੇ ਮਿਲੇ ਉਹ ਹੱਕ ਨਾਲ ਸਾਨੂੰ ਕਿੱਲੇ ਹਿਸਾਬ ਨਾਲ ਕੱਢਣਾ ਮਿਲਣਾ ਚਾਹੀਦਾ ਵਾ। ਇਹ ਤਾਂ ਜਿਹੜੀ ਜ਼ਮੀਨ ਤੁਹਾਨੂੰ ਸਾਡੇ ਤੁਹਾਨੂੰ ਖੜੀ ਖਲੋਤੀ ਦਿਖਦੀ ਆ, ਇਹ ਸਾਰੀ ਗੱਭੇ ਤੋਂ ਗਲ ਚੁੱਕੀ, ਕਿਉਂਕਿ ਇਹ ਵੀ ਬਾਰਾਂ ਤੇਰਾਂ ਦਿਨ ਡੁੱਬੀ, ਜੇ ਇਹਨੂੰ ਇਹਨੂੰ ਸਤਾਰਾਂ ਦਿਨ ਹੋ ਗਿਆ, ਉਹ ਬਾਰਾਂ ਦਿਨ ਤੋਂ ਵੀ ਡੁੱਬੀ ਰਹੀ ਪਾਣੀ ਦੇ ਵਿੱਚ।
ਅੱਜ ਤੱਕ ਕਿੰਨੇ ਫੁੱਟ ਪਾਣੀ ਆ ਹੁਣ?
ਹੁਣ ਤੱਕ ਪਾਣੀ ਅੱਜ ਵੀ ਪੰਜ ਫੁੱਟ, ਜਦੋਂ ਪਹਿਲੋਂ ਰਿਹਾ, ਪਹਿਲੋਂ ਸੱਤ ਤੋਂ ਅੱਠ ਫੁੱਟ ਪਾਣੀ ਇਹਦੇ ਵਿੱਚ ਪੂਰਾ ਰਿਹਾ ਜੀ।
ਤੁਹਾਡਾ ਤੇ ਸਭ ਕੁਝ ਤਬਾਹ ਹੋ ਚੁੱਕਿਆ।
ਜੋ ਇਧਰੋਂ ਪੱਠਾ ਤੀਲਾ ਹੀ ਕੱਢਦੇ, ਜੋ ਤੂੜੀ ਧਾਨ ਸਭ ਕੁਝ ਰੁੜ ਚੁੱਕਾ।
ਹੁਣ ਕਿੱਦਾਂ ਗੁਜ਼ਾਰਾ ਕਰ ਰਹੇ ਤੁਸੀਂ?
ਹੁਣ ਕੋਈ ਨਹੀਂ, ਟਾਈਮ ਪਾਸ ਕਰਨਾ ਜੀ। ਪਿੱਛੇ ਸਾਡੇ ਕੋਲ ਥੋੜਾ ਬਹੁਤ ਹੈਗਾ, ਉੱਥੋਂ ਪਿੰਡ ਪਿਛਲੇ ਥਾਂ ਪਿੰਡ ਸੁੱਕੇ ਥਾਂ ਕਰਕੇ ਅਸੀਂ ਬਚੇ ਆ। ਬਾਕੀ ਜ਼ਮੀਨ ਜਿਹੜੀ ਸਾਡੀ ਰਕਬਾ ਸਾਰਾ ਮੰਜਦਾ ਡਰੇਨੋਂ ਪਾਰ ਤੇ ਸੱਕੀਓਂ ਪਾਰ ਹੀ ਸਰ।
ਇੱਕ ਵੀਰ ਜੀ,
ਸਾਰੇ ਛੇ ਮਹੀਨੇ ਪਹਿਲੋਂ ਵੀ ਹੋਈ ਆ, ਸਾਡੇ ਕੋਲ ਕੰਡਾ ਤਾਰ ਤੋਂ ਪਾਰ ਜ਼ਮੀਨ ਸਾਡੀ ਉਦੋਂ ਸਾਰ ਨਹੀਂ ਹੋਈ, ਜਦੋਂ ਕੋਈ ਲੜਾਈ ਦਾ ਮੌਸਮ ਚੱਲਿਆ, ਠੀਕ ਹੈ ਜੀ, ਉਦੋਂ ਵੀ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਹੁਣ ਤੱਕ ਨਹੀਂ ਸਾਡੇ ਤੋਂ ਪਹੁੰਚਿਆ। ਜੋ ਵੀ ਸਾਡੇ ਨਾਲ ਅਜੇ ਤੱਕ ਧੱਕਾ ਸਾਡੇ ਕੋਲ ਕੋਈ ਨਹੀਂ ਅਜੇ ਤੱਕ ਪਹੁੰਚਿਆ।
ਅਸੀਂ ਉੱਜ ਉੱਜੜਦੇ ਆਏ ਹਾਂ ਹਮੇਸ਼ਾ ਹੀ।
ਹਾਂਜੀ, ਉੱਜੜ ਤਾਂ ਹਮੇਸ਼ਾ ਉੱਜੜਦੇ ਆਏ, ਸਾਡੇ ਕੋਲ ਕਿਸੇ ਨੇ ਸਾਰ ਨਹੀਂ, ਨਾ ਸਾਡੇ ਕੋਲ ਕਿਸੇ ਨੇ ਆ ਕੇ ਪੁੱਛਿਆ ਵਾ। ਬਸ ਇੰਨਾ ਕੋਈ ਜੀ ਪਿੱਛੋਂ ਜਿਹੜਾ ਆਉਂਦਾ ਜੇ ਉਹ ਪਿੱਛੋਂ ਫੋਟੋਆਂ ਡਰੇਨ ਤੋਂ ਖਿੱਚ ਕੇ ਮੁੜ ਜਾਂਦਾ, ਗਾਂਹ ਸਾਡੇ ਤੱਕ ਕੋਈ ਪਹੁੰਚ ਨਹੀਂ ਕਰਦਾ।
ਹੂੰ।